ਨਰੇ ਅਫਸਰ ਆ ਜਿਵੇਂ ਡੀਜੀਪੀ ਸਾਹਿਬ ਤੇ ਆਪਕੋ ਆਪਣਾ ਰੇਂਜ ਦੇ ਡੀਆਈਟੀ ਸਾਹਿਬ ਜਿਹੜਾ ਮੁੰਦੀਪ ਸਿੰਘ ਔਰ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਦੀਆਂ ਹਦਾਇਤਾਂ ਦੇ ਤਹਿਤ ਜਿਹੜਾ ਇਹ ਜਿਹੜੀ ਆ ਜਦੋਂ ਉਹ ਗੇਮ ਚਲਾਈ ਹੋਈ ਆ ਉਹਦੇ 150 ਦੀ ਆਪਣੀ ਜਿਹੜੀ ਸਾਥ ਹੋਈ ਆ ਸਾਡੇ ਕੋਲ ਇਹ ਸੱਤੀ ਤਰੀਕ ਨੂੰ ਕੰਪਰਮੇਸ਼ਨ ਆਈ ਸੀ ਕਿ ਤੀਹ ਤਰੀਕ ਨੂੰ ਉਪਲੜਕੇ ਦੀ ਨਸ਼ੇ ਕਰਨ ਦੀ ਮੌਤ ਹੋ ਗਈ ਆ ਉਹਨੇ ਉਸ ਟਿਕਾਣੇ ਆਜੂ ਦੇ ਸਾਈਡ ਤੋਂ ਬੰਦੇ ਦਿੱਤੇ ਲੌਰੀ ਨੂੰ ਜਾਇਆ ਸੀ ਤੇ ਉਹ ਦਿਨ ਦਿੱਤੀ ਐਫ ਆਈ ਆਰ ਨੰਬਰ ਹੈਗਾ ਜੀ 14 25 ਕਿ ਅਸੀਂ ਅੰਡਰ ਸੈਕਸ਼ਨ 105 ਕਾਰਟੋਬ ਬੀ ਐਨ ਬੀ ਐਨ ਐਸ ਦੇ ਤਹਿਤ ਆਪਾਂ ਇਹ ਜੁਰਮ ਦਰਜ ਕੀਤਾ ਹੈ। ਇੱਕ ਬੱਚੇ ਦਾ ਜਿਹੜਾ ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ ਤੇ ਕਰਿਆ ਐਫ ਆਈ ਆਰ ਜਿਹੜੇ ਦਰਜ ਕੀਤੀ ਗਈ ਮੈਂ। ਇਹਦੇ ਵਿੱਚ ਅਸੀਂ 7 ਗਾਣਾਂ ਦਾ ਨਾਮਜ਼ਦ ਕੀਤਾ ਹੈ ਜਿਨ੍ਹਾਂ ਦੇ ਵਿੱਚ ਅਸੀਂ 4 ਜਾਨਾਂ ਨੂੰ ਵਾਉਂਡ ਅਪ ਕਰ ਲਿਆ। ਉਹਨਾਂ ਦਾ ਆ ਉਹਨਾਂ ਦੇ ਨਾਮ ਹੈਗੇ ਜੀ ਜਸਪੀਰ ਗੁਰਪਾਲੀ ਇਹਦੇ ਉੱਪਰ 13 ਐਫ ਆਈ ਆਰ ਦਰਜ ਹੈਗੀਆਂ। ਚਰਨੋ ਪਤਨੀ ਮਲਕੀਤ ਸਿੰਘ ਇਹਦੇ ਤੇ ਵੀ 8-10 ਐਫਆਈਆਰ ਦਰਜ ਹੋਈਆਂ ਹੈਗੀਆਂ ਇੱਕ ਹੈਗੀ ਜੀ ਮਨਜੀਤ ਪਤਨੀ ਫੌਜਾਤ ਸਿੰਘ ਇਹਦੇ ਤੇ ਵੀ ਐਫਆਈਆਰ ਪੰਨਾ ਹੈਗੀਆਂ ਇੱਕ ਸਰਪੰਚ ਜੀ ਅਗਾਂ ਗੁਰਪ੍ਰੀਤ ਕੌਰ ਪੁੱਤਰੀ ਜਸਵੰਤ ਸਿੰਘ ਰੋਟੀ ਚੰਨਾ ਦੀ ਸਰਪੰਚ ਜੀ ਇਹਦੇ ਉੱਪਰ ਵੀ ਇੱਕ ਐਫਆਈਆਰ ਜਿਹੜੀ ਐਫੀਐਸਟੀ ਪੰਨਾ ਦਰਜ ਹੈਗੀ ਹੈ ਮਜੂਦਾ ਸਰਪੰਚ ਹੈਂਦੇ ਮਜੂਦਾ ਜਿਹੜੇ ਸਰਪੰਚ ਨੇ ਮੋੜ ਕੀ ਰੋਲ ਸਾਹਮਣੇ ਆਈ ਜੀ ਉਹਦਾ ਜਿਵੇਂ ਕਿ ਮ੍ਰਿਤਕ ਲੜਕਾ ਜਿਹੜਾ ਆ ਉਹਦੇ ਫਾਦਰ ਨੇ ਬਿਆਨ ਦਿੱਤਾ ਸੀ ਕਿ 54 ਕੋ ਜਿਹੜਾ ਨਸ਼ਾ ਜਿਹੜਾ ਪੂਰਾ ਮਤਲਬ ਉਹ ਵੇਖਦਾ ਆ ਤੇ ਮੇਰਾ ਬੱਚਾ ਵੀ ਜਿਹੜਾ ਤੇ ਉਥੋਂ ਨਸ਼ਾ ਲੈ ਕੇ ਆਉਂਦਾ ਸੀ ਤੇ ਇਹਦਾ ਸਰਪੰਚ ਵੀ ਦਾ ਇਸ ਕਰਕੇ ਅਸੀਂ 120 ਦੇ ਵਿੱਚ ਦਰਜ ਰੱਖਿਆ ਕਿਉਂਕਿ ਇਹ ਜਦੋਂ ਪੁਲਿਸ ਪਾਰਟੀ ਵੀ ਕਦੇ ਰੈਡ ਕਰਨ ਵੀ ਜਾਂਦੀ ਆ ਤੇ ਇਹ ਪੂਰੇ ਮਤਲਬ ਗਲਤ ਤਰੀਕੇ ਨਾਲ ਪੁਲਿਸ ਨੂੰ ਵੀ ਬੋਲਦੀ ਆ ਤੇ ਆਮ ਪਬਲਿਕ ਨੂੰ ਵੀ ਬੋਲਦੀ ਹੈ ਕਿ ਤਸਵੀਰ ਤੇ ਕਿਉਂ ਆਈ ਉਹ ਕਿਉਂ ਰੈਡ ਕਰ ਮ ਆਈ ਉਹ ਕਿ ਕਿਹੜੇ ਹੱਕ ਨਾਲ ਆਈ ਪਲੱਸ ਇਹ ਜਦੋਂ ਆ ਕਿਸੇ ਨੂੰ ਅਸੀਂ ਐਫ ਆਈ ਆਰ ਦੇ ਵਿੱਚ ਡੱਟ ਕਰ ਲੈਂਦੇ ਆ ਉਹਦੀ ਡੀਟੇਲ چلا ਜਾਂਦਾ ਆ ਉਹਦੇ ਪਿੱਛੇ ਆ ਕੇ ਹਰ ਇੱਕ ਬੰਦੇ ਦੇ ਪਿੱਛੇ ਆ ਕੇ ਜਿੰਨੇ ਵੀ ਨਸ਼ੇ ਵਾਲੇ ਨੂੰ ਅਸੀਂ ਬੰਦ ਕੀਤਾ ਹੈ ਤਾਂ ਉਹਨਾਂ ਦੀ ਬੇਲ ਵਗੈਰਾ ਇਹ ਕਰਨ ਜੋ ਸਾਨੂੰ ਇਨਫੋਰਮੇਸ਼ਨ ਆਈ ਆ ਉਹਦੇ ਆਪੀ ਆਪੀ ਐਫ ਆਈ ਆਰ ਡੱਟ ਕੀਤੀ ਆ ਤੇ ਇਹ ਵੀ ਕੁਝ ਜਿਹੜੀ ਆਸਾਨੀ ਜਿਹੜੀ ਆ ਰਿਕਵਰੀ ਵੀ ਕੁਝ ਬੜੀਆ ਪੈਸਿਆਂ ਦੀ ਡਰਗ ਮੰਨੀ ਆ ਜਿਹੜੀ ਉਹ ਵੀ ਰਿਕਵਰ ਅੱਤੀ ਕੀਤੀ ਗਈ ਆ ਇਹ ਜਦੋਂ ਕਿਸੇ ਨੂੰ ਛਡਾਉਂਦੀ ਆ ਤਾਂ ਉਹਦੇ ਕੋਲ ਪੈਸੇ ਦੀ ਮੰਗ ਕਰਦੀ ਆ ਹੁਣ ਵੀ ਜਿਹੜੇ ਅਸੀਂ 3 ਜਾਣੇ ਐਫਆਈਆਰ ਵਿੱਚ ਰਚਕਿਤੇ ਆ ਉਹਨਾਂ ਨੂੰ ਛਡਾਉਣ ਤੋਂ ਇਹਨੇ 20000 ਰੁਪਏ ਡਰਗ ਮੰਨੀ ਦੀ ਮੰਗ ਕੀਤੀ ਸੀ ਤੇ ਬਾਕੀਆਂ ਕੋਲੋਂ ਵੀ ਇਹਨੇ ਜਿਹੜੇ ਸੈਂਸੀ ਆ ਜਿਹੜੇ ਉਹਨਾਂ ਨੇ ਵੀ ਕਬੂਲ ਕੀਤਾ ਆ ਕਿ ਜਦੋਂ ਅਸਾਨੂੰ ਇਹ ਬੇਲ ਕਰਾਉਂਦੀ ਆ ਜਾਂ ਸਾਡੇ ਪਿੱਛੇ ਆਉਂਦੀ ਆ ਤੇ ਇਹ ਹੈ ਸਾਡੇ ਕੋਲ 33000 ਰੁਪਏ ਦੀ ਮੰਗ ਸਾਡੇ। ਦਰਿੰਨਿਕ ਦੇ ਰੂਪ ਤੇ ਮਿਲਦਾ ਉਹ ਨਛੇ ਸ਼ਰਵਤੀ ਜੀ ਨੂੰ। ਤੇ ਪਿਛਲੇ 2 ਮਹੀਨਿਆਂ ਤੋਂ ਨਾਬਾ ਸ਼ਦਾਓ ਕੇਂਦਰ ਤੋਂ ਆ ਕੇ ਅੱਜ ਮੁਕਈ ਤੇ ਪਿਛਲੇ 6 ਸਾਲਾਂ ਤੋਂ ਇਹੰੰਦਾ ਜਿਹੜਾ ਨਛੇ ਕਰਨ ਦਾ ਆਦੀ ਸੀ। ਤੇ ਇਹਦੇ ਫਾਦਰ ਨੇ ਦੱਸਣ ਦੇ ਮੱਦਦ ਕਿ ਇਹਨੇ ਕਾਲ ਕੀਤੀ ਕਿ ਮੈਂ ਘਰੇ ਜਾਣਾ ਤੇ ਹਸਪੀਟਲ ਵਾਲਿਆਂ ਨੇ ਇਹਨੂੰ ਬਚ ਕੇ ਹੰਡ ਤੇ ਛੱਡ ਕੇ ਆਏ ਸੀ। ਉੱਥੋਂ ਇਹ ਫਿਰ ਜਾ ਕੇ ਆਪਣੇ ਦੋਸਤਾਂ ਦੇ ਨਾਲ ਜਾ ਕੇ ਫਿਰ ਉੱਥੇ ਪੁਲ ਤੇ ਜਿਹੜਾ ਹੈ ਮਚਾਲਾ ਤੇ ਸੰਪਰਕ ਕਿਤੇ ਨਹੀਂ ਆਇਆ ਸਾਰੀ ਜਿਹੜਾ ਜਿਹੜਾ ਸੰਪਰਕ ਇਹ ਪ੍ਰਾਣੇ ਦੋਸਤ ਮਿੱਤਰ ਆਗੇ ਤੇ ਆਪਸ ਚ ਪਹਿਲਾਂ ਵੀ ਗੱਲਬਾਤ ਹੋਈ ਸੀ ਇਹਦਾ ਦੋਸਤ ਹੀ ਇੰਨੀ ਖਨਾਪੇ ਲੈ ਕੇ ਆਇਆ ਕਿ ਤੈਨੂੰ ਮੁਕਾ ਲੂਟ ਕਰਾਉਣ ਨੂੰ ਸੁੱਖਾ ਸੁੱਖਾ ਨਾਮ ਦਾ ਕੋਈ ਲੜਕਾ ਆ ਉਹਦੇ ਟੱਜ ਤੇ ਟੱਟਾ ਕਿੱਥੇ ਦਾ ਜੀ ਸਾਹਿਲ ਲੋ ਟੰਡੀਗੜ ਦਾ ਹੈ 45 ਸੈਕਟਰ ਦਾ ਹੈਗਾ ਹੋਰਾਂ ਨਾਲ ਕਿੰਨੇ ਪੱਤਰ ਦੇ 20 ਹਜ਼ਾਰ ਕਿਤੇ ਕਰੇ ਹੋਮਟੀ ਮੀਟਰ ਬੁੱਕ ਹੈ ਕਿ ਆਪਨੇ ਤੋਂ ਜੀ ਤੱਕ ਦਾ ਅਸੀਂ ਅੱਜ ਅੱਜ ਆਪਾਂ ਕੋਲ ਫਾਰਮਾਟ ਲੈਣਾ ਸੀ ਉਸ ਤੋਂ ਬਾਅਦ ਆਪਾਂ ਇਹਦਾ ਰਿਸਰਚ ਕਰਾਂਗੇ ਸਾਨੂੰ ਆਪ ਤੇ ਵੀ ਇਹਦੇ ਕਰੋ ਕੁਝ ਨਾ ਕੁਝ ਸਾਨੂੰ ਹੋਰ ਵੀ ਮਿਲ ਸਕਦਾ ਆ ਮੈਂ ਤਾਂ ਇਹੀ ਕਹਾਂਗੀ ਕਿ ਜਦੋਂ ਆਪਾਂ ਕਿਸੇ ਨੂੰ ਸਰਪੰਚ ਚੁੰਨਦੇ ਆ ਉਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਕਿ ਕਿ ਉਹ ਹੀ ਚੁੰਨਦੇ ਆ ਉਹ ਹੀ ਸਰਪੰਚ ਬਣਾਉਂਦੇ ਆ ਪਹਿਲਾਂ ਚਿੰਗੀ ਮਾਲਾ ਨੂੰ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਕਿ ਇਸ ਬੰਦੇ ਦੀ ਬੈਕਗ੍ਰਾਉਂਡ ਕੀ ਆ ਕਿਵੇਂ ਦਾ ਹੈ ਨਾ ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਹੈ ਤਾਂ ਇਦਾਂ ਦੇ ਲੋਕਾਂ ਨੂੰ ਵੀ ਆਪਾਂ ਨੂੰ ਕਲੀਨ ਕਰਨਾ ਪੈਣਾ ਚਾਹੀਦਾ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਬੜੀ ਮਿਹਨਤ ਕਰਕੇ ਇਸ ਬੰਦੇ ਤੱਕ ਪਹੁੰਚਦੀ ਆ ਅਸੀਂ ਦਿਨ ਰਾਤ ਡਿਊਟੀ ਕਰਦੇ ਹਾਂ ਤੁਸੀਂ ਵੀ ਪ੍ਰੈਸ ਵਾਲੇ ਤੁਸੀਂ ਦਿਨ ਰਾਤ ਡਿਊਟੀ ਕਰਦੇ ਹੋ ਨਾ ਤਾਂ ਉਸੇ ਤਰ੍ਹਾਂ ਸੀ ਆਪਣੀ ਦਿਨ ਰਾਤ ਡਿਊਟੀ ਕਰਕੇ ਉਸ ਬੰਦੇ ਤੱਕ ਪਹੁੰਚਦੇ ਆ ਉਹਨੂੰ ਅਰੈਸਟ ਕਰਦੇ ਆ ਤੇ ਪਰ ਪਿੱਛੇ ਇਦਾਂ ਦੇ ਬੰਦੇ ਆ ਕੇ ਉਹਨਾਂ ਨੂੰ ਛੁਡਾ ਕੇ ਉਹਨਾਂ ਦੇ ਜਮਾਨਤਾ ਕਰਾਉਂਦੇ ਆ ਤਾਂ ਸਾਡੀ ਪੂਰੀ ਮਿਹਨਤ ਜਿਹੜਾ ਪਾਣੀ ਪੁੱਟਦਾ ਤੇ ਜਿਹੜੀ ਚਲਪਾਂ ਤੇ ਇਹ ਵੀ ਆਪਦੀ ਮਿਹਨਤ ਆ ਜੀ ਕਰਦੇ ਹਾਂ ਹਾਂਜੀ ਅਸੀਂ ਰੀਤੀ ਸਾਹਿਬ ਨੂੰ ਵੀ ਇਹਦੇ ਬਾਰੇ ਵਿੱਚ ਲਿਖਾਂਗੇ ਕਿ ਇਹਦੇ ਆਲਾ ਵੀ ਇਦਿਹਾ